ਕੋਚ ਨੇ ਕੀਤਾ ਦੰਦ ਕੱਢ ਕੇ ਦਿਖਾ ਦਿੱਤੇ ਤੇ ਕੱਲ ਪਰਸੋਂ ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮਨ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਚੋਦਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਤੇ ਪੈ ਕੇ ਕੋਰ ਦਿਓ ਮੈਨੂੰ ਰੋਡਾ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਇਹ ਹੈਲੀਕਾਪਟਰ ਮੇਰਾ ਥੋੜੋ ਆ ਇਹ ਤਾਂ ਕੋਈ ਦਈ ਆ ਰੱਜਿਆ ਸੀ ਉਦੋਂ ਮੈਂ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਫਟਾਪਾ ਆਇਆ ਲਿਖਾਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆ ਬੈਠੀ ਬੀਬੀ ਉਹਦੇ ਕੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੋੜੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿਛੇ ਕ੍ਰਿਮ ਲਾ ਕੇ ਗਲੀ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੂ ਦਿੱਤਾ ਮੈਂ ਬਿਲਕੁਲ ਬਸ ਹੋਊਗੀ ਸਾਡੀ ਯਾਰੂ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅੱਛਾ ਰੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਪਾਰਟੀ ਐ ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ ਇਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਇਕੱਲਾ ਹੀ ਚੌਂਕੜੀ ਮਾਰ ਕੇ ਬਾਕੀ ਸਾਰੇ ਬੰਦੇ ਖੜੇ ਸਕਿਉਰਟੀ ਵਾਲੇ 200 ਬੰਦਾ ਅੱਛਾ ਤੈਨੂੰ ਇਕੱਲੇ ਨੂੰ ਭੁੱਖ ਲੱਗੀ ਸੀ ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ ਅਪਾ ਜਦੋਂ ਜਾਣੇ ਆਪਾਂ ਲੰਗਰ ਛੱਕਦੇ ਆਪਾਂ ਪੰਗਤ 'ਚ ਬੈਹਿ ਕੇ ਛੱਕਦੇ ਆ ਲੰਗਰ ਚੱਲਦਾ ਹੁੰਦਾ ਅਸੀਂ ਪੰਗਤ 'ਚ ਬੈਠੇ ਆ ਕੱਲਾ ਹੀ ਚੌਂਗਲੀ ਮਾਰ ਕੇ ਅੱਛਾ ਜਦੋਂ ਦੇਖਿਆ ਫੋਟੋਆਂ ਆਉਂਦੀਆਂ ਉਹ ਰੋਟੀ ਚੱਕ ਕੇ ਪਰੇ ਲੈ ਗਈ ਇਹ ਵੀ ਵੀਡੀਓ ਆ ਗਈ ਹੈ ਪਹਿਲਾ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰਬਾਣੀ ਦੀ ਤੋਕਰਨ ਜਿਹੜੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚਟਟੇ ਏ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ ਜਿਨ੍ਹਾਂ ਨੇ ਇੱਕ ਬੇਫਕੂ ਬੰਦੇ ਨੂੰ ਇੱਕ ਮੂਰਖ ਬੰਦੇ ਨੂੰ ਇੱਕ ਹੰਕੜਵਾਜ ਨੂੰ ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾ ਦਿੱਤਾ ਕਿ ਉਹਦਾ ਖਮਿਆਜ਼ਾ ਤਾਂ ਆਪ ਭੁਗਤਣਾ ਹੀ ਸੀਗਾ ਮੈਂ 2022 ਦੇ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ ਉਹ ਮੈਂ ਕਿਹਾ ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ ਇਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ ਇਹ ਕਾਮਰੇਡ ਵੀ ਨਹੀਂਗੇ ਨਕਲੀ ਕਾਮਰੇਡ ਆ ਇਹਨਾਂ ਤੋਂ ਬਚ ਜਿਓ ਲੇਕਿਨ ਚਲੋ ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਆੜਿਆਂ ਨੇ ਬੜਾ ਦੁਆਬੇ ਆੜਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾ ਲਿਆਂਦਾ ਕੇਜਰੀਵਾਲ ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਆ ਤਾਂ ਮੇਰੇ ਵੀਰੋ ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਆਂ ਇਹਦੇ ਨਾਲ ਘਟਿਆ ਚਿੰਦੀ ਚੋਰਾ ਵਾਲੀ ਹਰਕਤ ਹੋ ਸਕਦੀ ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ ਚੋਰ ਜਿਹੜਾ ਹੁੰਦਾ ਨਾ ਉਹ ਵੀ ਥੋੜਾ ਜਿਆ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ ਇੱਕ ਪਾਸੇ ਪੰਜਾਬ ਵਿੱਚ ਹੜ ਆਏ ਹੋਏ ਨੇ ਲੋਕੀ ਤਰਾ ਤਰਾ ਕਰ ਰਹੇ ਨੇ ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25000 ਕਰੋੜ ਦਾ ਹੋਇਆ ਵਾ 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਦੀ ਤਬਾਹ ਹੋ ਗਈ ਆ 30 ਬੰਦਿਆ ਤੋਂ ਵੱਧ ਮੋਤਾ ਹੋ ਗਿਆਂ ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਟਹਿਗੇ ਨੇ ਤੇ ਛੱਤਾਂ ਚੋੜੀਆਂ ਨੇ ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ ਇੱਕ ਪਾਸੇ ਦਾ ਲੋਕ ਇਹ ਚੱਲ ਰਹੇ ਨੇ ਪਰ ਸੁਣਿਓ ਗੱਲ ਚੱਲਦੇ ਵੀ ਕਿੱਦਾਂ ਨੇ ਖੜੇ ਮੱਥੇ ਚੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਤੇ ਕੀ ਹਾਲ ਹੈ ਤੇਰਾ ਉਹ ਕਹੂਗਾ ਜੀ ਚੜਦੀ ਕਲਾ ਚਾਵੇਂ ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ ਜਦੋਂ ਆਪਣੇ ਛੋਟੇ-ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਹੋਉਂਦੀ ਜਦੋਂ ਆਪਾਂ ਜੋੜ ਮੇਲੇ ਆ ਤੇ ਜਾਣਦੇ ਆ Papa Banda Singh Bahadur ਦੀ ਕਥਾ ਸੁਣਦੇ ਆ ਦਸਮ ਪਿਤਾ ਸਰਬੰਸਦਾਨੀ ਦੀ ਨੌਵੇਂ ਪਿਤਾ ਦੀ ਗੱਲ ਸੁਣਦੇ ਆ ਸੁੱਖਾ ਸਿੰਘ ਮਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗਣ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਟੈਂਦੀ ਕਲਾ 'ਚ ਕੋਈ ਨਹੀਂ ਜਾ ਸਕਦਾ ਲੇਕਿਨ ਆ ਚਿੰਦੀ ਚੋਰਾ ਨੇ ਮੂਰਖਾ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ ਮਤਲਬ ਕਿ ਜਿਹੜਾ ਸਮਗਰੀ ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂਣਾ ਡੱਕਿਆ ਇੱਥੇ ਰਾਤ ਕੱਢੀ ਚ ਧੀਦਿਆਂ ਭੈਣ ਦੀਆਂ ਗਾਹਾਂ ਕੱਢਦਾ ਜਦੋਂ ਧੀਦਿਆਂ ਭੈਣ ਦੀਆਂ ਗਾਹਾਂ ਕੱਢਦੇ ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ ਮਤ ਸਮਝਣਾ ਕਿੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ ਸਾਨੂੰ ਗਾਲਿਆ ਉਹ ਪੰਜਾਬ ਦੇ ਲੋਕਾਂ ਨੂੰ ਗਾਲਿਆ ਇਥੇ ਤਾਲਾ ਲਾਗੇ ਨੇ ਜੀ ਇਹ ਜਿਹੜਾ ਤਾਲਾ ਲਾਇਆ ਯਾਰ ਜੋ ਪੰਜਾਬ ਦੇ ਵਿੱਚ ਨਾ ਜਿਹੜੀ ਬੋਕਰ ਆ ਇਹ ਹੁਣ ਇੰਨੇ ਹੰਕਾਰ ਚਾ ਪੁਲਿਸ ਸਰ ਤੇ ਰਾਜ ਕਰ ਰਹੇ ਭਾਈ ਉਹ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਹੋ ਪੁਲਿਸ ਰਾਜ ਜਿਹੜਾ ਬੋਲੇ ਚੱਕ ਲੋ ਢਾ ਲੋ ਇਹਨਾਂ ਦਾ ਹਰਪਾਲ ਚੀਮਾ ਇੱਕ ਮંત્રી ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ oppositon ਨੂੰ ਕਹਿੰਦਾ ਠੋਕ ਦੇਊਂਗਾ ਤੈਨੂੰ ਠੋਕ ਕਿਹਦੇ ਸਿਰ ਤੇ ਛਾਲਾ ਮਾਰਦੇ ਨੇ ਆ ਪੁਲਿਸ ਦੇ ਸਿਰ ਤੇ ਜੇ ਇਹਨਾਂ ਦੇ ਕੋਲ ਪੁਲਿਸ ਹਮਲਾ ਨਾ ਹੋਵੇ ਇਹ ਕਿਸੇ ਪਿੰਡ ਵਿੱਚ 13000 ਪਿੰਡਾਂ ਵਿੱਚ ਵੜਨ ਦੇ ਕਾਬਿਲ ਨਹੀਂਗੇ ਅੱਛਾ ਇਹਨਾਂ ਦੀ ਇੱਕ ਔਰਤ ਐਮ ਐਲ ਏ ਇਹਨਾਂ ਦਾ ਅਨਕੁਦਰ ਵਾਲੀ ਪਤਾ ਨਹੀਂ ਨਾਂ ਇੰਦਰਜੀਤ ਮਾਨ ਆ ਸ਼ਾਇਦ ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ ਇਹ ਦਲਾਲ ਨੇ ਦੇਖੋ ਇਹਨਾਂ ਦੀ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬਨ ਕੇ ਇਹ ਦਲਾਲ ਨੇ ਮੇਰੇ ਵੀਰੋ ਅਸੀਂ ਦਲਾਲ ਲੱਗਦੇ ਇਹਨਾਂ ਨੂੰ ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ ਇਹ ਕਿਨਾਂ ਦੀ ਹੋਰ ਐਮ.ਐਲ.ਏ ਰਾਤ ਭੁੰਕੀ ਕੋਈ ਰਾਜਵਿੰਦਰ ਥਿਆਰਾ ਪਤਾ ਨਹੀਂ ਐਮ.ਐਲ.ਏ ਹੈ ਕਿ ਮੈਂ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਮੂਰੇ ਆ 92 93 ਬੰਦੂਆ ਮਜ਼ਦੂਰ ਬੈੰਦੇ ਨੇ ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ 3 ਸਾਲ ਹੋ ਗਏ ਨੇ ਕਿਉਂਕਿ ਸਵਾਏ ਹੱਥ ਖੜੇ ਕਰਨ ਤੋਂ ਵਿਧਾਨ ਸਭਾ 'ਚ ਗਾਲ੍ਹਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਆ ਅਸੀਂ ਪਛਾਣਦੇ ਇਹਨਾਂ ਨੂੰ ਦਸਾ 15 ਨੂੰ ਮੋਰਲਿਆਂ ਨੂੰ ਜਾਣਦੇ ਆ ਆ ਜਿਹੜਾ ਇੱਕ ਫਿਰਦਾ ਇੱਥੇ ਤਮਾਤਰ ਮੰਤਰੀ ਇਹਨੂੰ ਇਹੋ ਜਿਹੇ ਨੂੰ ਤਿੰਨਾਂ ਚੌਣਾਂ ਨੂੰ ਜਾਣਦੇ ਦਸਾਂ ਨੂੰ ਬਾਕੀ ਜਾਣਦੇ ਨਹੀਂ ਕਿਸੇ ਨੂੰ ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਯੋਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲਾਂ ਚ ਭੇਜਤਾ ਇੱਕ ਬੰਦੋ ਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤਾ ਗੋਲੀ ਮਾਰ ਕੇ ਇਦਾਂ ਲਾਗੋ ਇਦਾਂ ਪਟਿਆਲੇ ਦਾ ਇੱਕ ਐਨ ਆਰ ਆਈ ਆ ਕੈਨੇਡਾ ਤੋਂ ਮੁੰਡਾ ਆ 22 ਸਾਲ ਦਾ ਜਸਪ੍ਰੀਤ ਕੋਈ ਕਸੂਰ ਨਹੀਂ ਕੋਹ ਹਥਿਆਰ ਨਹੀਂ ਇਥੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਸ ਤੇ ਉਹਦੀ ਪੁੱਤਰ ਨੂੰ ਕੁੱਟਿਆ ਆਹ ਹੰਕਾਰ ਆ ਇਹਨਾਂ ਦਾ ਦੋ ਨੌਜਵਾਨ ਦਲਿਤ ਸਿਗੇ ਅਬੂਹਰ ਵਿੱਚ ਗੋਲੀ ਕਾਣ ਉਹਦੇ ਜਿਹੜਾ ਉਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ ਉਹਦੇ ਚ ਨਾਮਜ਼ਦ ਹੋਣਗੇ ਕ੍ਰਿਮੀਨਲ ਹੋਣਗੇ ਮੰਨ ਲਿਆ ਪਰ ਤੁਹਾਨੂੰ ਕਹਨੇ ਦਿੱਤਾ ਪੁਲਿਸ ਨੂੰ ਅਧਿਕਾਰ ਕੇ ਤੁਸੀਂ ਕਿਸੇ ਨੂੰ ਠੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ ਕਹਨੇ ਅਧਿਕਾਰ ਦਿੱਤਾ ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿੰਨੂੰ ਚੱਲ ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ ਇਹਨਾਂ ਦਾ ਐਮਐਲਏ ਆਪਣਾ ਸੌਰੀ ਜਿਹੜਾ ਪਠਾਨ ਮਾਜਰਾ ਮੈਂ ਕੋ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਠੇਲੀ ਦੇ ਚੱਟੇ-ਵੱਟੇ ਸੀਗੇ ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜਾਂ ਦੇ ਵਿੱਚ ਤਾਂ ਬਹੁਤ ਪੁਰੀ ਹਾਲਤ ਹੋ ਗਈ ਲੋਕਾਂ ਨਾਲ ਖੜਿਆ ਨਾ ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ ਲੋਕੀ ਜੁੱਤੀਆਂ ਮਾਰਨਗੇ ਉਹਨੇ ਉਹਨਾਂ ਦਾ ਦਿੱਲੀ ਆਣਾਂ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੀ ਕੱਖ ਨਹੀਂਗਾ ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦਾ ਔਰ ਸੱਚ ਆ ਗੱਲ ਇਹ ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਆਣਾਂ ਦਾ ਤੇ ਕੇਜਰੀਵਾਲ ਤੇ ਛੋਡੀਆਂ ਚਲਾਰੇ ਸਰਕਾਰ ਨੂੰ ਨਾਲ ਹੀ ਬਲਾਪਤ ਕਰਦਾ ਪਰਚਾ ਨਾਲ ਹੀ ਤੇ ਨਾਲ ਹੀ ਪੁਲਿਸ ਡਗੜ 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 ਕਰਦੀ ਉਹਨੂੰ ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਦੂਆ ਮਜ਼ਦੂਰ ਤੇ ਭੇਡ ਆ ਉਦੋਂ ਤੱਕ ਕੋ ਐਮਐਲਏ ਬਹੁਤ ਅੱਛਾ ਵਾ ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ ਚੱਕ ਲੋ ਢਾਲੋ ਪਰਚਾ ਦਮੈਂ ਤੁਹਾਡੇ ਸਾਹਮਣੇ ਖੜਾ ਇੱਥੇ ਰੋਜ਼ ਆ ਇੱਕ ਆ ਢੱਕਣ ਜਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਾ ਉਹ ਰੋਜ਼ ਕੀ ਕਹਿੰਦਾ ਠੇਰੇ ਦੇ ਪਿਓ ਨੇ ਮੁੰਡੇ ਮਰਵਾਤੇ ਦੱਸੋ ਮੇਰੇ ਵੀਰੋ ਆ ਤੁਸੀਂ ਸਾਰੇ ਅਮਰੀਕ ਸਿੰਘ ਕਗਾਰਗੇ ਪੁਰਾਣੇ ਬੰਦੇ ਬੇਟੇ ਪਹਿਲਾਂ ਇੱਕ ਵਾਰੀ ਗਵਾਈ ਦਿਓ ਮੇਰੇ ਪਿਤਾ ਜੀ ਨੂੰ ਮੁੰਡਾ ਮਰਵਾਇਆ ਜਰਾ ਦੱਸੋ ਜੀ ਜਰਾ ਕੋਈ ਇੱਕ ਮੁੰਡਾ ਇੱਕ ਬੰਦਾ ਪਰਿਵਾਰਾਂ ਅੰਕ ਕਿਹਦੇ ਅਸੀਂ ਤਾਂ ਮਦਦ ਕਰਦੇ ਰਹੇ ਆ ਜਿਹੜੇ ਲੋਕੇ ਝੂਠੇ ਪੁਲਿਸ ਮੁਕਾਬਲੇ ਆ ਜਮਾਰੇ ਅਨੂਪ ਸਿੰਘ ਕਪੂਰਥਲੇਆਰਗਾ ਕਸੋਚਾਲ ਦਾ ਮੁੰਡਾ ਉੱਥੇ ਬੈਠੇ ਭੁਖੜਤਾਲ ਰੱਖੀ ਜੇਲਾਂ ਕਟੀਆਂ ਐਨਐਸਏ ਲਾਏ ਇਹਨੂੰ ਠੱਕਣ ਨੂੰ ਇੰਨੀ ਗੱਲ ਦੀ ਨਹੀਂ ਪਤਾ ਆਉਂਦੀ ਸਮਝ ਆਉਂਦੀ ਫਿਰ ਕਹੂਗਾ ਖੈਰਾ ਨਸ਼ੇ ਵੰਡਵਾਉਂਦਾ ਦੱਸੋ ਮੈਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ ਲੱਗਦਾ ਦੱਸੋ ਜਰਾ ਬੋਲਿਓ ਜਰਾ ਕਹੀ ਜਾਂਦਾ ਨਸ਼ੇ ਵੰਡਾਉਂਦਾ ਝੂਠੋ ਹੀ ਝੂਠ ਯਾਰ ਲੱਖ ਲਾਨਤ ਯਾਰ ਤੇਰੇ ਕਿ ਤੈਉ ਆਪਣੇ ਬੂਥ ਤੋਂ ਨਹੀਂ ਕਦੀ ਜਿੱਤਿਆ ਆਪਣੇ ਬੂਤੋਂ ਵੀ ਨਹੀਂ ਕਦੀ ਜਿੱਤਿਆ ਅੱਛਾ ਹੁਣ ਕੀ ਕਰਦਾ ਉਹਨੂੰ ਪਤਾ ਕਿ ਲੋਕੀ ਮਗਰ ਚੜ ਸਕਦੇ ਨੇ ਚਾਰ ਥਾਣੇਦਾਰ ਇਕੱਠੇ ਕਾਢੂ ਚਾਰੇ ਚਾਰ ਪੁਲਿਸ ਵਾਲਿਆਂ ਦੀਆਂ ਥਾਣੇਦਾਰਾਂ ਦੀਆਂ ਗੱਡੀਆਂ ਵਿੱਚ ਆਪਣੀ ਗੱਡੀ ਵਾਰ ਕੇ ਉੱਤੇ ਬੰਨ ਤੇ ਐ ਕਦੀ ਐ ਚਲੇਗਾ ਕਦੀ ਐ ਚਲੇ ਕੇ ਕਦੀ ਕਿਸ਼ਤੀ 'ਚ ਬਹਿ ਗਏ ਕਦੀ ਰੀਲ ਬਣਾਤੀ ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਇਹਦਾ ਪਿਓ ਵੀ ਇਦਾਂ ਹੀ ਮੂਰਖਤਾਈ ਕਰਦਾ ਨਫ਼ਰਤ ਦੀਆਂ ਗੱਲਾਂ ਕਰਦਾ ਕਰਾ ਤਾਂ ਦਿਮਾਗ ਖਰਾਬ ਕਰਾ ਕੇ ਬਹਿ ਗਿਆ ਤਾਂ ਮੈਂ ਸੋਚਿਆ ਸੀ ਚਲੋ ਮੁੰਡਾ ਕੋਈ ਸਿਆਣਾ ਹੋਊਗਾ ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਸ਼ਦਾਈ ਔਰ ਇਦਾਂ ਹੀ ਇਦਾਂ ਜਿੱਦਾਂ ਉਹ ਬਿਮਾਰ ਹੋ ਗਿਆ ਇਦਾਂ ਹੀ ਬਿਮਾਰ ਕਰ ਲੈਣਾ ਉਹਨੂੰ ਮੈਂ ਕਹੂੰਗਾ ਨਸੀਹਤ ਦਊਂਗਾ ਕਿ ਥੋੜਾ ਨਾ ਔਕਾਤ ਚ ਰਹਿਦਾ ਹੁੰਦਾ ਵਾ ਸਮਾਂ ਬਹੁਤ ਬਲਵਾਨ ਆ ਜਿੱਦਨ ਸਮਾਂ ਬਦਲਿਆ ਨਾ ਤਾਉ ਆਹੇ ਹੀ ਪੁਲਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ ਇਹਨਾਂ ਨੇ ਚੱਕ ਕੇ ਟਾ ਕੇ ਅੰਦਰ ਦੇਦਾ ਅੰਦਰ ਤੂੰ ਇਹ ਕੋਈ ਹੜ ਨਹੀਂ ਨਾ ਜਿਹੜੇ ਇਹ ਕੋਈ ਕੁਦਰਤੀ ਆਫਤ ਨਹੀਂਗੀ ਭਗਵੰਤਮਾਨ ਆਪ ਹੀ ਜਦੋਂ ਵਿਰੋਧੀ ਤੇਰੇ ਵਿੱਚ ਸੀਗਾ ਕਹਿੰਦਾ ਸੀ ਜੀ ਆਹ ਝੂਠ ਬੋਲਦੇ ਦੀ ਅਬ ਅ ਲੀਡਰ ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂਗੀ ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੰਡੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ ਕਿੰਨੇ ਜ਼ਿਲ੍ਹਿਆਂ ਚ ਆਇਆ ਕਿੰਨੇ ਬੰਦੇ ਮਰ ਗਏ ਕਿੰਨੇ ਪਸ਼ੂ ਮਰ ਗਏ ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ ਕੋਈ ਖੰਡੜਾ ਤਿਆਰ ਨਹੀਂਗਾ ਕਿਉਂਕਿ दारू ਤੋਂ ਵੇਲ ਹੋਵੇ ਤਾਂ ਖੰਡੜਾ ਤਿਆਰ ਕਰੇ 24 ਘੰਟੇ ਦਾ ਸ਼ਰਾਬੀ ਆ 24 ਘੰਟੇ ਅੱਛਾ ਇਹ ਜਿਹੜਾ ਹੜ੍ਹ ਕਿਉਂ ਆਇਆ ਵਾ ਸਾਡੇ ਬੰਦੇ ਵੀ ਜਾਣਗੇ ਹੁਣ ਕਿ ਜਿਹੜੇ ਸਾਡੇ ਉੱਤੇ ਡੈਮ ਆ ਪਾਖੜਾ ਪੌਂਗ ਥੀਨ ਜਿਹੜਾ ਟੋਟਲ ਡੈਮ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ ਇਹ ਉਲਟਾ ਮਾਰ ਰਹੇ ਨੇ ਸਾਨੂੰ ਜਿਹੜੇ ਡੈਮਾਂ ਵਿੱਚ ਜਿਵੇਂ ਪਾਖੜਾ ਦਾ ਲੈਵਲ 1600 ਕੁਛ ਫੁੱਟ ਆ ਤੇ ਪਤਾ ਹੁੰਦਾ ਹਰ ਬੰਦੇ ਸਾਡੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ ਇਹਨਾਂ ਨੇ ਪੂਰਾ ਡੱਕ ਕੇ ਰੱਖਿਆ ਉੱਤੇ ਜਾਣ ਕੇ ਇਹ ਕਿ ਸ਼ਰਾਰਤ ਭਾਜਪੀ ਦੀ ਕੇਂਦਰ ਸਰਕਾਰ ਦੀ ਆ ਕਿਉਂਕਿ ਤੁਸੀਂ ਮੱਥਾ ਲਾਉਨੇ ਹੋ ਦਿੱਲੀ ਦੇ ਨਾਲ ਆਪਾਂ ਸਾਰੇ ਉੱਥੇ ਜਾ ਕੇ ਧਰਨਾ ਜਦੋਂ ਲਾਉਨੇ ਉਹਨਾਂ ਦੀ ਚੀਕ ਨਿਕਲਦੀ ਆ ਉਹਨਾਂ ਨੇ ਕਿਹਾ ਚੰਗਾ ਏਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ ਪੁਲਿਸ ਵੀ ਮਾਰ ਕੇ ਦੇਖ ਲਈ ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀਏ ਆਪਾਂ ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਹੋਂਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਭਾਜਪੀ ਦੀ ਸਰਕਾਰ ਨੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਪੁਚਾਲ ਦੀ ਤਾਂ ਗੱਲ ਕਰ ਰਿਹਾ ਵਾ ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜਾਂ ਦੀ ਗੱਲ ਨਹੀਂ ਕਰ ਰਿਹਾ ਇੱਕ ਟਵੀਟ ਵੀ ਨਹੀਂ ਕੀਤਾ ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ ਬ੍ਰੇਕਿੰਗ ਬ੍ਰੇਕਿੰਗ ਆ ਫੜ ਲਿਆ ਉਹ ਫੜ ਲਿਆ ਸਾਰੇ ਚੁੱਪ ਨੇ ਅੱਛਾ ਆ ਜਿਹੜਾ ਆਪਣਾ ਹੈਗਾ ਬੇਵਕੂਫ ਆਦਮੀ ਭਗਵੰਤ ਇਹਦੇ ਪੱਲੇ ਦਾ ਕੁਝ ਹੈ ਨਹੀਂਗਾ ਜਦੋਂ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ ਜਦੋਂ ਇੱਥੇ ਲੁੱਕੀ ਰੋੜ ਰੇ ਸੀਗੇ ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ ਇਹ ਹੈਲੀਕਾਪਟਰ ਮੇਰਾ ਥੋੜਾ ਹੈ ਇਹ ਤੱਕ ਓਦਾ ਹੀ ਹੈ ਰੱਜਿਆ ਸੀ ਉਦੋਂ ਮੈਂ ਕਿਤੇ ਮੈਂ ਤਾਨੂੰ ਦੇ ਚੱਲਿਆ ਵਾਂ ਬੇਫਕੂਫਾ ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕੀ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀਰੀ ਦੇ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕ ਕੇ ਫਿਰਦੇ ਨੇ ਆਹ ਹਰਜੋਤ ਬੈ ਅਰਗੇ ਮਨਿਸਟਰ ਪਖੰਡੀ ਕੋਈ ਪਜਾਮਾ ਟੱਕ ਕੇ ਚੱਕ ਕੇ ਤੁਰੇ ਫਿਰਦਾ ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ ਤੇ ਫਿਰ ਸਰਕਾਰ ਛੱਡੋ ਤੁਸੀਂ ਵੀ ਕਦਰ ਨਹੀਂ ਬੈਠੇ ਉੱਥੇ ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ ਕਿੰਨੀ ਅਸੈਸਮੈਂਟ ਕਰਾਉਣੀ ਆ ਕਿਵੇਂ ਮਸ਼ੀਨੜਾ ਮਸ਼ੀਨੀ ਪੇਚ ਕੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨਣਾ ਵਾ ਡੱਕਾ ਲਾਉਣਾ ਆ ਆਪਣੇ ਲਾਗੇ ਬੰਨ ਟੁੱਟਣ ਦੀ 88 ਟੁੱਟਿਆ ਸੀਗਾ ਮਨਸੂਰਵਾਲ ਬੇਟ ਤੇ ਟਿਲਵਾ ਕੌਣ ਕੰਮ ਕਰ ਰਿਹਾ ਉੱਥੇ ਆਪਣੇ ਨਿਆਣੇ ਕੰਮ ਕਰ ਰਹੇ ਨੇ ਰੁੱਕੀ ਬੱਚੇ ਕਿੱਥੇ ਆ ਸਰਕਾਰ ਕਿੱਥੇ ਤੁਹਾਡੀਆਂ ਜੀਸੀਬੀ ਕਿੱਥੇ ਤੁਹਾਡੀਆਂ ਮਸ਼ੀਨਾ ਕਿੱਥੇ ਤੁਹਾਡਾ ਅਮਲਾ ਕਿੱਥੇ ਤੁਹਾਡਾ ਡਰੇਨੇਜ ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ ਹੈ ਹੀ ਨਹੀਂਗਾ ਕੁਛ ਨਹੀਂ ਕੀਤਾ ਦੰਦ ਕੱਢ ਕੇ ਦਿਖਾਤੇ ਤੇ ਕੱਲ ਪਰਸੋਂ ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮਨ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਇੱਦਾਂ ਨਹੀਂ ਹੱਥਾਂ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਜੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਤੇ ਪੈ ਕੇ ਖੋਰ ਦਿਓ ਮੈਨੂੰ ਰੋਡਾਂ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤੁਹਾਨੂੰ ਮੈਂ ਥੋੜਾ ਜਿਹਾ ਹਿਸਾਬ ਹੀ ਦੇਣਾ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਉਹ ਸਾਰਿਆਂ ਥੋੜਾ ਜਿਹੇ ਚਾਪਾ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨੋ ਫੜੀ ਗਈ ਔਰਤ ਜਿਹਨੂੰ ਜਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪੱਟਾ ਪਾਇਆ ਲਿਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੋੜੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀ ਡਤਾ ਮੈਂ ਬਿਲਕੁਲ ਬਸੂ ਹੂ ਕਿ ਸਾਡੀ ਯਾਰੋ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਪਾਰਟੀ ਐ ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ ਇਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਇਕੱਲਾ ਹੀ ਝੌਂਕੜੀ ਮਾਰ ਕੇ ਬਾਕੀ ਸਾਰੇ ਬੰਦੇ ਖੜੇ ਸਿਕਿਉਰਿਟੀ ਵਾਲੇ 200 ਬੰਦਾ ਅੱਛਾ ਤੈਨੂੰ ਇਕੱਲੇ ਨੂੰ ਭੁੱਖ ਲੱਗ ਗਈ ਸੀ ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ ਆਪਾਂ ਜਦੋਂ ਜਾਣਦੇ ਆਪਾਂ ਲੰਗਰ ਛਕਦੇ ਆਪਾਂ ਪੰਗਤ 'ਚ ਬਹਿ ਕੇ ਛਕਦੇ ਆਂ ਪੰਗਰ ਚੱਲਦਾ ਹੁੰਦਾ ਅਸੀਂ ਪੰਗਰ ਚ ਬੈਠੇ ਆਂ ਕੱਲਾ ਚੌਂਗਲੀ ਮਾਰ ਕੇ ਅੱਛਾ ਜਦੋਂ ਦੇਖਿਆ ਫੋਟੋਆਂ ਹੋ ਗਈਆਂ ਉਹ ਰੋਟੀ ਚੱਕ ਕੇ ਪਰੇ ਲੈ ਗਈ ਇਹ ਵੀ ਵੀਡੀਓ ਆ ਗਈ ਹੈ ਦੱਸੋ ਹੁਣ ਕੀ ਕਰਾਂ ਅੱਛਾ ਇੱਕ ਥਾਂ ਚਲੇ ਗਿਆ ਗੱਡੀ ਚੋਂ ਬਾਹਰ ਨਿਕਲ ਕੇ ਐ ਮੈਂ ਆ ਗਿਆ ਮੈਂ ਆ ਗਿਆ ਉਲੂਕੀ ਖੜੇ ਸੀ ਜਿਹੜੇ ਵਿਚਾਰੇ ਉਹ ਕਹਿੰਦੇ ਉਹ ਬੈ ਜਾ ਉਹ ਅੰਦਰ ਉਹ ਮਾਨਾ ਬੈ ਜਾ ਅੰਦਰ ਉਹ ਪਿੱਛੇ ਲੰਗਰ ਨਹੀਂ ਪਹੁੰਚਣ ਦਾ ਗਰੀਬਾਂ ਦੇ ਕੋਲ ਉਹ ਜਦੋਂ ਬੈਠਾ ਉਹਨਾਂ ਨੇ ਚਿੱਕਾ ਮਾਰੀਆਂ ਓ ਕੀ ਆਇਓ ਗਿਆ ਜਿਹੜੇ ਕਹਿੰਦੇ ਸੀ ਆਮ ਜਿਹੇ ਬੰਦੇ ਆ ਜੀ ਹਜ਼ਾਰ ਗਨਮੈ ਨੇ ਮੇਰੇ ਵੀਰੋ ਗੱਡੀਆਂ ਪਤਾ ਨਹੀਂ ਕਿੰਨੀਆਂ ਚੱਕੀ ਫਿਰਦਾ ਵਾ ਅਮਲਾ ਕਿੰਨਾ ਚੱਕੀ ਫਿਰਦਾ ਵਾ ਇਸ ਲਈ ਮੈਂ ਤਾਂ ਤੁਹਾਨੂੰ ਸਿਰਫ ਔਰ ਜਿਹੜਾ ਮੈਂ ਗੱਲ ਵਿੱਚ ਛੱਡਤੀ ਸੀ ਮੇਰੇ ਤੇ ਪਰਚੇ ਕਿਉਂ ਦਰਜ ਹੁੰਦੇ ਨੇ ਇਸੇ ਲਈ ਦਰਜ ਹੁੰਦੇ ਨੇ ਕਿ ਮੈਂ ਆਪਣੀ ਸਟੇਟ ਲਈ ਖੜਦਾ ਆਪਣੇ ਲੋਕਾਂ ਲਈ ਖੜਦਾ ਵਾਂ ਕਿਸਾਨਾਂ ਲਈ ਖੜਦਾ ਤੁਹਾਨੂੰ ਲੱਗਦਾ ਜਿਹੜੇ ਦੇ ਮੈਂ ਐਨਡੀਪੀਐਸ ਦਾ ਪਰਚਾ ਜਿਹਦੇ ਚ ਮੈਨੂੰ 5 ਮਹੀਨੇ ਜੇਲ੍ਹ ਰੱਖਿਆ ਤੁਹਾਨੂੰ ਲੱਗਦਾ ਮੈਂ ਨਸ਼ੇ ਦਾ ਸੋਦਾਗਰ ਆਂ 9 ਸਾਲ ਪੁਰਾਣਾ ਮੁਕੱਦਮਾ ਜਿਹਦੇ ਭਗਵੰਤ ਮਾਨ ਆਪ ਗਵਾਹੀ ਦਿੰਦਾ ਮੇਰੇ ਹੱਕ ਚ ਇਹ ਖੇਰਾ ਬੇਗੁਨਾਮ ਆ ਪਾਰਲੀਮੈਂਟ ਚ ਧੱਕੂਗਾ ਲ ਉਸੇ ਚ ਫੜ ਕੇ ਰੇਸੀ ਹੁਣ ਵੀ ਲੱਗੇ ਹੋਏ ਨੇ ਹਲੇ ਹਟਦੇ ਨਹੀਂ ਇਹ ਪੰਜਾਂ ਪੰਜ ਮੁਕਦਮੇ ਕਰਕੇ ਦੋ ਵਾਰੀ ਜੇਲ੍ਹ ਚ ਰੱਖ ਕੇ ਹਲੇ ਹਟਦੇ ਨਹੀਂਗੇ ਹਲੇ ਕਹਿੰਦੇ ਖੇਰੇ ਨੂੰ ਹੋਰ ਚੱਕੋ ਇਹਨਾਂ ਦੀ ਦਿੱਲੀ ਟੀਮਾਂ ਬੈਠੀਆਂ ਆ ਜਿਹੜੇ ਕੇਜਰੀਵਾਲ ਦੇ ਸੋਡੀਆਂ ਸੋਸੋਡੀਆਂ ਦੀਆਂ ਚੱਕੋ ਉਹਨੂੰ ਕਿਸੇ ਤਰੀਕੇ ਬਣਾਓ ਉਹਦੀ ਆਵਾਜ਼ ਬੰਦ ਕਰੋ ਆਵਾਜ਼ ਬੰਦ ਕਰਾਉਣ ਦੇ ਮਨਸੂਬੇ ਨੇ ਮੇਰੇ ਆ ਜਿਹੜਾ ਟੱਕਣਾ ਹੈ ਸਮਝਦਾ ਮੇਰੇ ਕੰਮ ਹੁੰਦੇ ਆ ਪੁਲਿਸ ਮੇਰੇ ਆਖੇ ਲੱਗਦੀ ਆ ਇਹ ਖੈਰੇ ਦੇ ਵਿਰੋਧ ਕਰਕੇ ਤੇਰਾ ਮੁੱਲ ਆ ਮਾੜਿਆ ਜਿੱਦਣ ਖੈਰਾ ਮਾੜਿਆ ਠੰਡਾ ਹੋ ਗਿਆ ਤੈਨੂੰ ਮੋਕੜਾ ਨਾਲ ਮਾਰ ਕੇ ਠੁੱਡਾ ਤੇ ਤੇਰੀ ਔਕਾਤ ਦਿਖਾ ਦੇਣੀ ਆ ਇਸ ਕਰਕੇ ਚਿੰਦੀ ਚੂਰੋ ਬਣ ਜੋ ਬੰਦੇ ਸਮਾਂ ਹੈਗਾ ਲੋਕਾਂ ਨਾਲ ਪੰਗੇ ਮਤ ਲਵੋ ਮੇਰੇ ਵੀਰੋ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆ ਜਿੱਤ ਹਾਰ ਵਿੱਚੋਂ ਕੋਈ ਅੱਗੇ ਕੋਈ ਜੁਰਤ ਰੱਖੇਗਾ ਬੋਲੇਗਾ ਅਸੀਂ ਤਾਲਾ ਲਾ ਦੇਾਂਗੇ ਅਸੀਂ ਪਰਚਾ ਦਰਜ ਕਰ ਦਿਆਂਗੇ ਅਸੀਂ ਜੇਲ੍ਹ ਛੁੱਟ ਦਿਆਂਗੇ ਅਸੀਂ ਪਠਾਨ ਮਾਜਰੇ ਵਾਂਗੂ ਬਲਾਤਕਾਰ ਬਣਾ ਦੇਾਂਗੇ ਇਨਕਾਊਂਟਰ ਬਣਾ ਦੇਾਂਗੇ ਇਹ ਹੁਣ ਤੁਹਾਡਾ ਤੇ ਆਪਣਾ ਇਮਤਿਹਾਨ ਆ ਕਿ ਅਸੀਂ ਇਹਨਾਂ ਦੇ ਮੋਰੇ ਖੜਨਾ ਵਾਂ ਕਿ ਚੁੱਕਣਾ ਵਾਂ ਇਸ ਲਈ ਮੇਰੇ ਵੀਰੋ ਆਪਾਂ ਖੜਨਾ ਆਇਆ ਇੱਥੇ ਤੁਸੀਂ ਸਾਰੇ ਆ ਜਿੰਨੇ ਕਿਰਤ ਕਰਨ ਵਾਲੇ ਬੰਦੇ ਬੈਠੇ ਹੋ ਮੈਂ ਤਾਂ ਚਲੋ ਫਿਰ ਵੀ ਹੱਥੀਂ ਨਹੀਂ ਕੰਮ ਕਰਦਾ ਪਰ ਮੈਂ ਤੁਹਾਡੀ ਆਵਾਜ਼ ਆ ਤੁਸੀਂ ਮੈਨੂੰ ਐਮਐਲਏ ਚੋਣ ਮੈਨੂੰ ਤੁਹਾਡੇ ਕਰਕੇ ਮਾਣ ਆ ਜੇ ਮੇਰੀ ਪਛਾਣ ਆ ਉਹ ਤੁਹਾਡੇ ਕਰਕੇ ਆ ਮੈਂ ਪੁਲਤ ਦਾ ਦੇਣ ਤੱਕ ਕਦੀ ਵੀ ਨਹੀਂ ਦੇ ਸਕਦਾ ਸਾਡਾ ਪਰਿਵਾਰ ਹੀ ਨਹੀਂ ਕਦੀ ਦੇ ਸਕਦਾ ਇਸ ਕਰਕੇ ਅੱਜ ਆਪਾਂ ਇੱਥੇ ਫੈਸਲਾ ਲੈਣਾ ਕਮੇਟੀ ਨੇ ਲੈਣਾ ਮੈਂ ਨਹੀਂ ਲੈਣਾ ਜੋ ਫੈਸਲਾ ਤੁਸੀਂ ਲਵੋਗੇ ਸੜਕ ਰੋਕਣੀ ਆ ਕਾਲਾ ਤੋੜਨਾ ਵਾ ਹੋਰ ਕਿਤੇ ਜਾਣਾ ਵਾ ਮੈਂ ਤੁਹਾਡੇ ਨਾਲ ਆ ਮੈਨੂੰ ਭਾਵਾ ਜਿੱਥੇ ਮਰਜੀ ਲੈ ਚਲੋ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੋਂ ਨਾਰੇ ਲਾਓ ਜਰਾ ਇਹਨਾਂ ਨੂੰ ਪਤਾ ਲੱਗੇ ਆ ਜਿਹੜਾ ਫਰਾਡ ਸਿਸਟਮ ਹੈ ਤਾੜੀ ਮਾਰੋ ਕਰੀ ਜੋਰ ਦੀ ਜੇ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ ਹੋਰ ਤਾੜੀ ਮਾਰੋ ਇੱਕ ਵਾਰੀ ਦੇ ਟੱਕਣ ਪਾਰਟੀ ਦੇ ਖਿਲਾਫ ਤੁਹਾਡਾ ਰੋਜ਼ ਹੈ ਹੋਰ ਤਾੜੀ ਮਾਰੋ ਇੱਕ ਵਾਰ ਆਵਾਜ਼ ਪੰਜਾਬ ਸਰਪੇਰ ਜੰਦਾਬਾ ਪੰਜਾਬ ਸਰਕਾਰ ਜੰਦਾਬਾ ਬੁੱਕਰ ਪਾਰਟੀ ਜੰਦਾਬਾ ਚਿੰਦੀ ਚੋਰ ਬਦਮਾਸ਼ ਜੰਦਾਬਾ ਚਿੰਦੀ ਚੋਰਾ ਦੀ ਸਰਕਾਰ ਜੰਦਾਬਾ ਹੋ ਗਈ ਤਸल्ली ਚਿੰਦੀ ਚੋਰਾ ਦੀ ਕਿ ਨਹੀਂ ਪਰਚਾ ਵੀ ਦਰਜ ਕਰਾਉਣ ਆਇਆ ਹਾਂ ਅੱਛਾ ਕੱਲ ਸੁਣੋ ਹੁਣ ਬਚਾ ਲੈਣਗੇ ਸਾਲ ਕਾ ਸਾਲ ਬਚਾ ਲੈਣਗੇ ਇੱਥੇ ਤੁਹਾਡੀ ਕਚੈਰੀ ਚ ਖੇੜਾ ਬੋਲ ਕੇ ਗਿਆ ਇੱਥੇ ਕਚੈਰੀ ਦੇ ਵਿੱਚ ਜੇ ਕੰਨ ਫੜਾ ਕੇ ਬੈਠਕਾ ਨਾ ਕਢਾਈਆਂ ਜਿਸ ਬੰਦੇ ਨੇ ਤੁਹਾਨੂੰ ਟੀਂਦੀਆਂ ਪਹਿਣਨੀਆਂ ਗਾਲਾਂ ਕਢੀਆਂ ਤੇ ਖੇੜਾ ਮੇਰਾ ਨਾਮ ਨਹੀਂ ਮੇਰੇ ਵੀਰੋ ਜਿੰਨੀਆਂ ਜ਼ਿਆਤੀਆਂ ਕੀਤੀਆਂ ਕੱਲੀ-ਕੱਲੀ ਦਾ ਹਿਸਾਬ ਹੋਵੇਗਾ ਜਿੰਨੇ ਥਾਣਿਆਂ ਦੇ ਨਾਮ ਤੇ ਪੈਸੇ ਖਾਦੇ ਟੱਕੜੂ ਇੱਕ ਮੇਰੇ ਕੋ ਪੂਰੀ ਲਿਸਟ ਆ ਕਿਹੜੇ ਕੇਸ ਵਿੱਚ 4 ਲੱਖ ਰੁਪਇਆ ਗਿਆ ਕਿਹੜੇ ਕੇਸ ਵਿੱਚ 2 ਲੱਖ ਪੁਲਿਸ ਦੇ ਧੱਲੇ ਬਣੇ ਹੋਏ ਨੇ ਇਹ ਕਿਹੜੇ ਨੰਬਰਦਾਰ ਚੋਂ ਕਿੰਨੇ ਪੈਸੇ ਲਏ ਕਿਹੜੇ ਨੰਬਰਦਾਰੀ ਵਾਸਤੇ ਕਿੰਨੇ ਸਾਰੀ ਲਿਸਟ ਹੈ ਮੇਰੇ ਕੋਲ ਇੱਕ ਇੱਕ ਗੱਲ ਦਾ ਸਾਫ ਦੇਣਾ ਬਹੁਤ ਨਿਊ ਚਲਰੀ ਭਗਵਾਨ ਪ੍ਰਮਾਤਮਾ ਜੀ بیمار ਹੋ ਗਿਆ ਪੀਰੀਆਂ ਤੇ ਚੱਲ ਗਿਆ ਚਲੋ ਆ दारू ਮੁੱਕ ਗਈ ਉਹ ਨਹੀਂ ਹੋਰ ਕੁਝ ਨਹੀਂ ਹੋਇਆ ਤਾਂ ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਐਦਾਂ ਹੀ ਰਹਿਣਾ ਤੌਰ ਨਾ ਰਹਿਣਾ ਆਪਾਂ ਬਿਲਕੁਲ ਕੋਈ ਸਰਕਾਰ ਸੁਪੂਰ ਕੋਈ ਪੁਲਿਸ ਪਲਾਸ ਆਪਾਂ ਨੂੰ ਡਰਾ ਤਮਕਾ ਨਹੀਂ ਸਕਦੇ ਤੇ ਮੈਂ ਜਿੱਦਾਂ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਕਿਤੇ ਮਾੜਾ ਮੋਟਾ ਆਪਣੇ ਹਲਕੇ ਦੇ ਘੋਪ-ਪਾਗ ਹੁੰਦੇ ਮੈਨੂੰ ਜਾਣਾ ਪੈਂਦਾ ਪਰ ਮੈਂ ਬੈਠਾ ਹਲੇ ਅਗਲਾ ਜਿਹੜਾ ਵੀ ਤੁਸੀਂ ਪ੍ਰੋਗਰਾਮ ਲੀਕੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ